ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤਿੰਨੇ ਬੱਚੇ ਵਾਲੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਇਹੀ ਗੱਲ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ ਜਾਂ ਕਿਸੇ ਦੀ ਗਾਰੰਟੀ ਤੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹੋਰ ਠੀਕ ਠਾਕ ਜੀ?
ਬਸ ਕਿਰਪਾ ਹੈ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਈਏ।
ਪੰਜਾਸੀ ਛੇ ਉਣੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ।
ਹਾਂਜੀ।
ਤੇ ਰੇਟ ਅੱਜ ਨਾਰਮਲ ਹੀ ਕਰਦੇ ਨੇ ਫਿਰ?
ਅ- ਆਪਣਾ ਰੇਟ ਭਾਜੀ ਨਾਰਮਲ ਹੀ ਹੁੰਦਾ, ਵੇਚਣ ਵਾਲੇ ਕਾਰੋਬਾਰੀ ਬੰਦੇ ਖੜਦੇ ਆ।
ਠੀਕ ਆ।
ਘੰਟੇ ਅੱਧੇ ਘੰਟੇ 'ਚ ਮਾਲ ਵਿਕ ਜਾਂਦਾ ਜੀ।
ਅੱਜ ਸਾਰੀਆਂ ਬੱਚੇ ਵਾਲੀਆਂ ਹੀ ਆ ਹਨਾ?
ਅੱਜ ਸਾਰੀਆਂ ਬੱਚੇ ਵਾਲੀਆਂ, ਭਾਅ ਨਿੱਕੇ ਨਿੱਕੇ।
ਤੇ ਪਰ ਭਾਅ ਉਹੋ ਜਿਹੇ ਰਹਿਣਗੇ। ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਥੋੜਾ ਉੱਚਾ ਬੱਚਾ ਆ ਇਹਦਾ। ਬੱਚਾ ਕੀ ਉਤਰਾ ਇਹਦੇ ਮਗਰ?
ਅਰ ਵੀਰ ਜੀ, ਇਹਦੇ ਮਗਰ ਭਾਈ ਵੱਛਾ ਜੇ, ਵੱਛੀ ਫੁੱਲ ਬਰੀਡ ਚ ਆ।
ਅੱਛਾ, ਠੀਕ ਆ।
ਮੇਰਾ ਵੀਰ ਕਿਸਾਨ ਵਾਲਾ ਵੀਰ ਲਾ ਜੇ, ਸਟਾਲਿਆਂ 'ਚ ਵੱਛੀ ਜਿੰਨੇ ਦੀ ਮਰਜ਼ੀ ਵੇਚ ਲੈ।
ਇਹ ਆ ਪਿੱਛੇ ਥੋੜੀ ਜਿਹੀ ਸਾਂਭ ਘੱਟ ਹੋਈ ਆ ਜਿੱਥੋਂ ਆਈ ਆ ਹਨਾ।
ਹਾਂਜੀ,
ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੀ ਨਹੀਂ ਗਈ ਪੂਰੀ।
ਬਰੀਡ ਬੜੀ।
ਦੁੱਧ ਕਿੰਨਾ ਪੱਕਾ ਹੁਣ ਇਹਦੇ ਕੋਲ?
ਵੀਰ ਜੀ ਦੁੱਧ ਬਾਰਾਂ ਕਿਲੋ, ਗਿਆਰਾਂ ਕਿਲੋ ਦੀ ਗਰੰਟੀ ਆ। ਇੱਥੇ ਦ- ਦੋ ਡੰਗ ਚੋਲੇ ਕੋ ਮੇਰਾ ਵੀ ਚਾਰ ਡੰਗ ਚੋਲੇ।
ਪੱਕਾ ਦੁੱਧ ਹੈਗਾ ਜੇ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਵੀਰ ਜੀ ਬਰੀਡ ਹੀ ਬੜੀ ਵੱਛੀ, ਇਹ ਦੁੱਧ ਕੱਢ ਦਿੰਦੀਆਂ ਬਥੇਰਾ।
ਸੋਹਣੀ ਬੜੀ ਆ ਵੈੜ ਉਤਰਾ। ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਭਾਈ ਜਿੱਧਰ ਦੀ ਮਰਜ਼ੀ ਬਹਿ ਜਾ, ਆਹ, ਜਿੱਧਰ ਦੀ ਮਰਜ਼ੀ ਬਹਿ ਜਾ ਬਸ, ਜਿੱਧਰ ਦੀ ਮਰਜ਼ੀ ਆ,
ਅੱਛਾ, ਠੰਡੀ ਸੀਲ ਲਿਆ ਕੇ ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ।
ਪਰਵਾਹ ਹੀ ਕੋਈ ਨਹੀਂ ਭਾਈ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਹਾਂ ਵੀਰ ਜੀ, ਵੱਛੀ ਦੇ ਬੱਚਾ ਉੱਚਾ ਭਾਵੇਂ ਪੰਜਾਹ ਹਜ਼ਾਰ ਦੀ ਵੇਚਦੀ ਏ, ਦੇਣੀ ਮੁਫਤ ਦੇ ਭਾਅ ਵੱਛੀ।
ਅੱਛਾ ਅੱਛਾ,
ਵੇਖੋ ਥੱਲੇ ਤੀਹ ਹਜ਼ਾਰ ਚ ਮਾਨ ਜੇ, ਦੱਸੋ ਕੀ ਛੱਡੀਏ, ਤੁਸੀਂ ਦੱਸੋ ਅੱਜ।
ਕਿੰਨਾ? ਦੋ ਛੱਡ ਦਈਏ, ਅਠਾਈ ਹਜ਼ਾਰ ਦੀ ਦੇ ਦੀ ਹਨਾ।
ਛੱਡ ਦਾਂਗੇ ਅਸੀਂ, ਦੇ ਦਾਂਗੇ।
ਤੇ ਦੁੱਧ ਗਿਆਰਾਂ ਲੀਟਰ ਚਵਾ ਦੋਗੇ ਘਰੋਂ?
ਇੱਥੇ ਭਾਈ ਦੋ ਡੰਗ ਚੋਲੇ ਕੋ ਤਿੰਨ ਡੰਗ ਚੋਲੇ।
ਤੇ ਥਣ ਥੁਣ ਓਕੇ ਆ ਪੂਰੇ?
ਭਾਜੀ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਾਣ ਵੱਧ ਨਹੀਂ, ਕੋਈ ਘੱਟ ਨਹੀਂ।
ਅੱਛਾ।
ਹਾਂਜੀ।
ਤੇ ਹੁਣ ਆ ਗਾਂ,
ਇਹ ਗਾਂ ਵੇਖ ਲਓ ਤੀਜੀ,
ਇਹ ਵੀ ਥੋੜੇ ਕੁ ਉੱਚੇ ਬੱਚੇ ਜੇ ਹਨਾ।
ਇਹ ਵੀ ਭਾਜੀ ਥੋੜੇ ਉੱਚੇ ਬੱਚੇ ਜਿਹਾ, ਜਰਸੀ ਗਾਂ ਜਿਹਾ ਵੇਖ ਲਓ, ਇਹ ਵੀ ਜਿੱਦਾਂ ਦੀ ਮਰਜ਼ੀ ਬਹਿ ਜਾਓ ਆ ਪੂਰੀ ਆ ਵੇਖੋ।
ਅੱਛਾ, ਇਹ ਵੀ ਠੰਡੀ ਧੀਰੀ ਆ।
ਕੋਈ ਭੂਰ ਛੱਟਾ ਨਹੀਂ ਆ, ਵੇਖੋ, ਸੀਲ ਸਾਊ।
ਠੀਕ ਆ।
ਹਾਂਜੀ,
ਤੇ ਬੱਚੇ ਇਹਨਾਂ ਦੇ ਆ ਵਾ, ਇਹਦਾ ਬੱਚਾ ਕੀ ਜੇ?
ਉਰਲੀ ਵੱਛੀ ਜੇ ਦੀ, ਉਹ ਪਰਲਾ ਡੱਬਾ ਉਹ ਗਾਂ ਦਾ ਬੱਚਾ ਜੀ।
ਆਹ ਵੱਛੀ ਆ, ਆਹ ਵੱਛਾ ਜੇ ਉਹ ਵਾਲੀ ਗਾਂ ਦਾ ਪਹਿਲੇ ਨੰਬਰ ਵਾਲੀ ਦਾ, ਤੇ ਆਹ ਦੋ ਨੰਬਰ ਵਾਲੀ ਗਾਂ ਦੀ ਵੱਛੀ ਜੇ। ਤੇ ਇਹਦੇ ਕੋਲ ਦੁੱਧ ਕਿੰਨਾ ਤੇਰਾ ਪੱਕਾ ਹੈਗਾ?
ਇਹਦੇ ਕੋਲ ਭਾਈ ਨੌ ਕਿਲੋ ਜੇ।
ਨੌ ਕਿਲੋ ਦੁੱਧ।
ਹਾਂਜੀ ਹਾਂਜੀ ਭਾਈ।
ਤੋਰ ਦੋ ਫਿਰ। ਲੈ।
ਜੁੱਬੇ ਭਾ ਨਾਲ ਦੇ ਆਵਾਜ਼ ਦੇ ਕੇ ਲਿਆ, ਬਾਹਰ ਵੀ ਆਇਆ ਕੋਈ।
ਤੇ ਇਹਦਾ ਫਿਰ ਮੁੱਲ, ਇਹਦਾ ਮੁੱਲ
ਵੀਰ ਜੀ ਬੋਲ ਤੇ ਤੇਈ ਹਜ਼ਾਰ ਰੁਪਇਆ ਦੱਸੋ, ਤੁਸੀਂ ਛੱਡੀਏ?
ਛੱਡ ਦੋ ਜਿੰਨੇ ਛੱਡਣੇ ਆ, ਵੀਹ ਦੀ ਦੇ ਦਈਏ ਪੂਰੇ ਦੀ।
ਦੱਸੋ ਤੁਸੀਂ ਦੱਸਣਾ। ਦੇ ਦਾਂਗੇ ਭਾਈ। ਭਾਈ ਇਹ ਜੋੜਾ ਲਿਆ ਆਪਾਂ ਕਿਸੇ ਵੀਰ ਦੀ ਮਜਬੂਰੀ ਸੀ, ਤੇ ਮੰਨ ਕੇ ਚਲੋ ਉਹਦੀ ਚੋਂਦੀ ਸੀ ਨਾਲ ਦੀ ਡੰਗਰ ਦੋਵੇਂ, ਤੇ ਉਹ ਨਾਲ ਦੀ ਉਹਦੀ ਦੀ ਡੈਥ ਹੋ ਗਈ, ਇਹਦੇ ਕੋਲ ਚੋਏ ਨਹੀਂ ਜਾਂਦੇ।
ਠੀਕ ਹੈ। ਅੱਛਾ। ਹਾਂਜੀ। ਅੱਛਾ।
ਮਜਬੂਰੀ ਮਾਰਿਆ ਕਿ ਵੀਰ ਭਰਾ ਕੋ ਜੋੜਾ ਲਿਆ, ਦੋ ਚਾਰ ਦਿਨ ਪੱਠੇ ਵੀ ਨਹੀਂ ਪਏ।
ਅੱਛਾ।
ਜਿਹੜਾ ਵੀਰ ਭਰਾ ਲੈ ਜੂ ਯਾਦ ਹੀ ਕਰੂਗਾ।
ਠੀਕ ਹੈ।
ਹਾਂਜੀ
ਬਾਕੀ ਚਲੋ ਕੋਈ ਵੀਰ ਆਪਣਾ ਵੇਚ ਚਾਖ ਕੇ ਹੀ ਖੜੇ ਕਰੀ ਖੜੇ ਖੜੇ ਕੋਈ ਸਾਂਭ ਵਾਲਾ ਸਾਂਭ ਕੋਈ ਕਰੂਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਣ।
ਜੁੱਬੇ ਭਾ ਕੱਲ ਉਹਨੂੰ ਭਾਈ। ਹਾਂਜੀ ਹਾਂਜੀ ਭਾਈ।
ਆ ਤਾਜੀ ਸੂਈ ਜੇ?
ਇਹ ਭਾਈ ਤਾਜੀ ਸੂਈ ਆ ਵੱਛੀ, ਇਹ ਵੀ ਵੱਛੀ ਭਾਈ ਠੰਡੀ ਧੀਰੀ ਆ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਕੱਲ ਰਾਤ ਦੀ ਸੂਈ ਵੱਛੀ ਪਹਿਲਾਂ ਨੇ ਆ ਆ ਆ ਆ ਪਰਨਾਲਾ ਹੀ ਆ ਹਿਸਾਬ ਨਾਲ।
ਅੱਛਾ, ਇੱਕੋ ਇੱਕੋ ਚਵਾਈ ਹੋਈ ਇਹਦੀ? ਇੱਕ ਦੋ ਚਵਾਈਆਂ ਜਿਹੜੀਆਂ ਜੇ ਹੋਈਆਂ ਵਾ ਇਹਦੀਆਂ। ਬਾਕੀ ਥਣ ਬੜਾ ਚੰਗਾ ਲੱਗਾ।
ਮਈਆਂ ਵਾਲਾ ਥਣ ਭਾਜੀ, ਮਈਆਂ ਵਾਲਾ ਦੁੱਧ ਹੋਊਗੀ, ਜਰਸੀ ਵੱਛੀ ਜੇ।
ਕਿੰਨਾ ਚਿਰ, ਮਤਲਬ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਪਾ ਦੂਗੀ।
ਅੱਛਾ, ਬਾਰਾਂ ਤੇਰਾਂ ਦੇ ਲਾਗੇ ਦੁੱਧ ਕਰੀ ਜਾਊਗੀ। ਤੇ
ਪਰ ਮਈਆਂ ਵਾਲਾ ਦੁੱਧ ਜੇ, ਪਹਿਲਾਂ ਵੱਛੀ ਜੇ, ਮਗਰ ਵੱਛੀ ਜੇ ਉਹ ਸਾਹਮਣੇ ਵੱਜੀ ਜੀ।
ਬੱਚਾ ਕੀ ਇਹਦੇ ਮਗਰ?
ਇਹ ਫੇਸ ਕੁਆਲਿਟੀ ਵੱਛੀ ਦੀ ਵੇਖੋ।
ਲੈ ਜਾ। ਤੇ ਇਹਦੀ ਆਹ ਵੱਛੀ ਜੇ, ਆਹ ਵੱਛੀ ਜੇ, ਬਿਲਕੁਲ ਤਾਜ਼ਾ ਹੀ ਬੱਚਾ ਜੇ, ਤਾਜ਼ਾ ਹੀ ਨਾੜੂ ਜਿਹੜਾ ਨਾਲ ਆ।
ਗਿੱਲਾ ਹੀ ਆ ਨਾੜੂ ਹੱਲੇ ਨਾਲ। ਤੇ ਇਹਦਾ ਫਿਰ ਮੁੱਲ ਵੀਰ ਜੀ?
ਭਾਜੀ ਵੱਛੀ ਆਪਣੇ ਨਿੱਕੇ ਨਿੱਕੇ ਮੁੱਲ ਹੁੰਦੇ, ਵੱਛੀ ਪੰਤਾਲੀ ਦੀ ਆ, ਪੈਂਤੀ ਚੋਂ ਮਾਨ ਕਰਾਂਗੇ।
ਅੱਛਾ ਅੱਛਾ, ਪੈਂਤੀ ਚ ਮਾਨ ਕਰ ਦੋਗੇ ਮੌਕੇ ਤੇ। ਬਾਕੀ ਚਲੋ ਕੋਈ ਫੋਨ ਕਰੂਗਾ ਤੇ ਆਪੇ ਹੀ ਸੌਦਾ ਹੋ ਜਾਊਗਾ।
ਥਾਣ ਵੇਖ ਲਓ ਭਾਜੀ ਇੱਕ ਵਾਰੀ
ਥਣ ਤੇ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ, ਸਾਈਜ਼ ਵੀ ਚੰਗਾ ਹੈ ਤੇ
ਥੋੜਾ ਵੱਛੀ ਥਾਣ ਚੰਗਾ ਥੋੜਾ
ਹੈਗੀ ਜਰਸੀ ਜਿਹਾ ਤੇ ਦੁੱਧ ਦੀ ਫੈਟ ਵੀ ਚੰਗੀ ਆਈ ਜਾਣੀ ਹੈ।
ਹੂੰ ਫੁੱਟ ਫੁੱਟ ਬਾਹਰ ਨੂੰ ਜੇ।
ਠੀਕ ਆ।
ਹਾਂਜੀ
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਵੀ ਜੇ ਆਪਣੇ ਇੱਥੇ ਆਣ ਕੇ ਦੋ ਡੰਗ ਚਲੋ, ਚਾਰ ਡੰਗ ਚਲੋ, ਇੱਥੇ ਤਸੱਲੀ ਕਰੋ ਮੇਰੇ ਵੀ।
ਅੱਛਾ, ਤਸੱਲੀ ਕਰਕੇ ਵੇਖ ਕੇ ਖੜੋ ਹੁਣ।
ਹਾਂਜੀ, ਪਤਾ ਵਾ ਮਾਲ ਬਗਾਨੇ ਘਰ ਦਾ ਜੀ। ਹੁਣ ਆ ਰਾਤ ਦੀ ਵੱਛੀ ਸੂਈ ਆ, ਆਹ ਸੂਈਆਂ ਆਈਆਂ ਵਿਚਾਰੀਆਂ, ਮਾੜਾ ਜਿਹਾ ਹੱਥ ਲਾਇਆ ਵੱਛੀ ਵੇਲੇ ਕਿੱਲਿਆਂ ਅੱਗੇ ਥਣ ਗੱਡ ਗਈ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਹੀ ਖੜੋ ਜੀ।